The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਇੱਕ ਦਸੰਬਰ ਵੀਹ ਸੌ ਪੱਚੀ ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮੱਘਰ ਮਹੀਨੇ ਦੀ ਚੌਦਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ Canada ਦੀ, ਭਾਰਤ ਦੀ, Punjab ਦੀ, ਤੇ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ ਜੀ ਭਾਰਤ ਜਿਊਲਰਜ਼, ਜਿਨ੍ਹਾਂ ਨੇ ਕਿ ਸਰੀ ਦੇ ਪਾਇਲ ਬਿਜ਼ਨਸ ਸੈਂਟਰ ਤੋਂ ਬਾਅਦ ਕੈਲਗਰੀ ਅਤੇ ਹੁਣ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰੀ ਦੇ ਵਿੱਚ ਤਿੰਨ ਸੌ ਹੋਰ ਪੁਲਿਸ ਆਫੀਸਰਸ ਲਿਆਉਣ ਦਾ ਵਾਅਦਾ ਜੋ ਇੱਕ ਕੌਂਸਲਰ ਵੱਲੋਂ ਕੀਤਾ ਗਿਆ। ਇਸ ਦੇ ਨਾਲ ਹੀ ਉਹ ਇੱਕ ਵੀਕਐਂਡ ਦੇ ਉੱਤੇ ਨੌਜਵਾਨ ਦਾ ਕਤਲ ਹੋਇਆ ਸੀ, ਉਹਦੀ ਪਛਾਣ ਜਨਤਕ ਕੀਤੀ ਗਈ ਹੈ। ਨੌਜਵਾਨ ਇੱਕ Punjabi ਨਿਕਲਿਆ ਜੀ। ਸਿੱਖਸ ਫਾਰ ਜਸਟਿਸ ਵੱਲੋਂ ਭਾਰਤੀ ਰਾਜਦੂਤ ਤੇ ਬੜੇ ਗੰਭੀਰ ਦੋਸ਼ ਲਾਏ ਗਏ ਨੇ। ਤੇ ਇਸ ਦੇ ਨਾਲ ਆਪਾਂ ਗੱਲ ਕਰਾਂਗੇ ਭਾਰਤ ਦੀ। ਭਾਰਤ ਦੇ ਵਿੱਚ ਹਰ ਇੱਕ ਫੋਨ ਦੇ ਵਿੱਚ ਟਰੈਕਰ ਲੱਗੂਗਾ, ਮਤਲਬ ਕਿ ਸਰਕਾਰ ਤੁਹਾਡੇ ਫੋਨਾਂ 'ਚ ਵੜਨ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਬਿਸ਼ਨੋਈ ਗੈਂਗ ਨਾਲ ਜੁੜੇ ਇੱਕ ਗੈਂਗਸਟਰ ਦਾ ਕਤਲ ਹੋਇਆ ਤੇ ਇੱਧਰੋਂ ਹਰਿਆਣਾ ਨੂੰ ਨਾਂਹ ਹੋ ਗਈ ਹੈ ਕਿ ਚੰਡੀਗੜ੍ਹ 'ਚ ਉਹ ਆਪਣੀ ਵੱਖਰੀ ਵਿਧਾਨ ਸਭਾ ਨਹੀਂ ਬਣਾ ਸਕਦੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ। ਅ, ਸਰੀ ਅ, ਮੂਹਰਲੇ ਸਾਲ ਚੋਣਾਂ ਹੋਣ ਜਾ ਰਹੀਆਂ ਵੀਹ ਸੌ ਛੱਬੀ ਦੇ ਅਕਤੂਬਰ ਮਹੀਨੇ। ਚਾਰ ਸਾਲ ਬਾਅਦ ਚੋਣਾਂ ਹੁੰਦੀਆਂ ਮਿਊਨਿਸਪੈਲਿਟੀ ਦੀਆਂ, ਅੱਡ ਅੱਡ ਧਿਰਾਂ ਜ਼ੋਰ ਅਜ਼ਮਾਈ ਕਰਦੀਆਂ। ਮੌਜੂਦਾ ਕੌਂਸਲਰ ਲਿੰਡਾ ਐਨਸ, ਜਿਹੜੀ ਕਿ ਪਹਿਲਾਂ ਅ, ਸ- ਜਿਹੜੀ ਇੱਕ ਆਲਰੇਡੀ ਕੌਂਸਲਰ ਨੇ ਤੇ ਗਾਹਾਂ ਉਹ ਮੇਅਰ ਦੇ ਉਮੀਦਵਾਰ ਆ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਜੇਕਰ ਉਹ ਆਪਣੀ ਕੌਂਸਲ ਸਮੇਤ ਚੋਣ ਜਿੱਤ ਜਾਂਦੇ ਆ ਤਾਂ ਸਰੀ ਦੇ ਵਿੱਚ ਤਿੰਨ ਸੌ ਹੋਰ ਪੁਲਿਸ ਅਧਿਕਾਰੀ ਲੈ ਕੇ ਆਉਣਗੇ। ਉਹਨਾਂ ਦਾ ਤਰਕ ਆ ਕਿ ਵੈਨਕੂਵਰ ਜਿਹੜਾ ਆ ਉਹ ਸਰੀ ਦੇ ਬਰਾਬਰ ਆਬਾਦੀ ਵਾਲਾ ਲਗਭਗ ਸ਼ਹਿਰ ਆ, ਪਰ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਗਿਣਤੀ ਚੌਦਾਂ ਸੌ ਦੇ ਕਰੀਬ ਆ, ਜਦੋਂ ਕਿ ਸਰੀ ਦੇ ਵਿੱਚ ਇਹ ਗਿਣਤੀ ਨੌ ਸੌ ਤੋਂ ਥੱਲੇ ਆ। ਉਹ ਕਹਿੰਦੇ ਜੇਕਰ ਮੈਂ ਮੇਅਰ ਬਣੀ ਤਾਂ ਇਹ ਗਿਣਤੀ ਜਿਹੜੀ ਆ ਵਧਾ ਕੇ ਬਾਰਾਂ ਸੌ ਤੱਕ, ਯਾਨੀ ਕਿ ਤਿੰਨ ਸੌ ਪੁਲਿਸ ਮੁਲਾਜ਼ਮ ਹੋਰ ਲਿਆ ਕੇ ਅ, ਵੈਨਕੂਵਰ ਦੇ ਲਾਗੇ ਲੈ ਕੇ ਜਾਵਾਂਗੀ, ਕਿਉਂਕਿ ਉਹਨਾਂ ਦਾ ਤਰਕ ਹੈ ਕਿ ਜਿਹੜੇ ਫੁੱਟਸ ਔਨ ਗਰਾਊਂਡ ਆ, ਮਤਲਬ ਕਿ ਵਧੇਰੇ ਪੁਲਿਸ ਅਧਿਕਾਰੀ ਆ, ਉਹ ਸ਼ਹਿਰ ਦੀ ਦੇਖ ਰੇਖ ਕਰਨ ਦੇ ਵਿੱਚ ਹੋਰ ਸਹਾਈ ਹੋ ਸਕਦੇ ਆ। ਪਹਿਲਾਂ ਵੀ ਇਹ ਮੰਗ ਵੱਡੇ ਪੱਧਰ ਤੇ ਉੱਠਦੀ ਰਹੀ ਆ ਕਿ ਸਰੀ ਬਹੁਤ ਤੇਜ਼ੀ ਦੇ ਨਾਲ ਵੱਧਦਾ ਸ਼ਹਿਰ ਆ, ਇਹਦੀ ਆਬਾਦੀ ਨੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਵੈਨਕੂਵਰ ਨਾਲੋਂ ਟੱਪ ਜਾਣਾ ਆ। ਜੇਕਰ ਆਪਾਂ ਏਰੀਏ ਦੇ ਤੌਰ ਤੇ ਦੇਖੀਏ, ਇਲਾਕੇ ਤੌਰ ਤੇ ਦੇਖੀਏ, ਤਾਂ ਸਰੀ ਸ਼ਹਿਰ ਜਿਹੜਾ ਵੈਨਕੂਵਰ, ਬਰਨਬੀ ਅਤੇ ਰਿਚਮੰਡ ਤਿੰਨਾਂ ਸ਼ਹਿਰਾਂ ਨੂੰ ਮਿਲਾ ਕੇ ਉਹਦੇ ਨਾਲੋਂ ਵੀ ਵੱਡਾ ਆ। ਸੋ ਇਸ ਵਾਸਤੇ ਇੱਥੇ ਹੋਰ ਪੁਲਿਸ ਅਧਿਕਾਰੀ ਚਾਹੀਦੇ ਆ। ਸੋ ਲਿੰਡਾ ਐਨਸ, ਜਿਹੜੇ ਕਿ ਅ, ਪਹਿਲਾਂ ਵੀ ਕਈ ਵਾਰੀ ਕੌਂਸਲਰ ਰਹਿ ਚੁੱਕੇ ਆ ਤੇ ਇਸ ਵਾਰੀ ਮੇਅਰ ਬਣਨਾ ਚਾਹੁੰਦੇ ਆ, ਉਹਨਾਂ ਨੇ ਕਿਹਾ ਕਿ ਬਹੁਤ ਜ਼ਰੂਰੀ ਹੈ ਕਿ ਇੱਕ ਤਾਂ ਇੱਥੇ ਪੁਲਿਸ ਮੁਲਾਜ਼ਮ ਵੈਨਕੂਵਰ ਦੇ ਬਰਾਬਰ ਹੋਣ ਤੇ ਦੂਜੀ ਗੱਲ ਸਰੀ ਦੀ ਆਪਣੀ ਪੁਲਿਸ ਅਕੈਡਮੀ ਹੋਣੀ ਚਾਹੀਦੀ ਆ। Justice Institute of B C, J I B C ਜਿਹਨੂੰ ਕਹਿੰਦੇ ਆ, ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ। ਉੱਥੇ ਕਹਿੰਦੇ ਸਟਾਫ ਦੀ ਘਾਟ ਆ, ਉਨੇ ਪੁਲਿਸ ਅਧਿਕਾਰੀ ਜਲਦੀ ਬਣ ਨਹੀਂ ਸਕਦੇ ਜਿੰਨੇ ਕਿ ਸਰੀ ਨੂੰ ਲੋੜ ਆ। ਇਸ ਵਾਸਤੇ ਸਰੀ ਦੀ ਆਪਣੀ ਪੁਲਿਸ ਅਕੈਡਮੀ ਦਾ ਹੋਣਾ ਬਹੁਤ ਲਾਜ਼ਮੀ ਆ। ਤੇ ਉਹ ਕਹਿੰਦੇ ਵੀ ਮੈਂ ਪਹਿਲਾਂ ਵੀ ਇਹ ਮੰਗ ਕੀਤੀ ਆ ਅਤੇ ਜੇਕਰ ਮੈਂ ਮੇਅਰ ਚੁਣੀ ਗਈ ਤਾਂ ਮੈਂ ਇਹਦੇ ਵਾਸਤੇ ਪੂਰੀ ਲੌਬੀ ਕਰੂੰਗੀ ਕਿ ਬੀਸੀ ਸਰਕਾਰ ਇਹ ਪੁਲਿਸ ਅਕੈਡਮੀ ਸਰੀ ਦੇ ਵਿੱਚ ਖੋਲ੍ਹੇ ਤਾਂ ਕਿ ਅਸੀਂ ਪੁਲਿਸ ਆਫੀਸਰ ਜਲਦ ਤੋਂ ਜਲਦ ਬਣਾ ਕੇ ਭਰਤੀ ਕਰ ਸਕੀਏ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ ਹੀ। ਸਰੀ ਦੇ ਵਿੱਚ ਵੀਕਐਂਡ ਦੇ ਉੱਤੇ ਇੱਕ ਕਤਲ ਹੋ ਗਿਆ ਸੀਗਾ। ਬਾਅਦ ਦੇ ਵਿੱਚ ਕੋਈ ਉਹਦੀ ਉੱਗ ਸੁੱਗ ਨਹੀਂ ਨਿਕਲੀ ਕਿ ਇਹ ਅ, ਵਿਅਕਤੀ ਕੌਣ ਸੀਗਾ ਤੇ ਹੁਣ ਆਈ ਹੈਟ, ਜਿਹੜੀ ਕਿ ਜਾਂਚਕਰਤਾ ਏਜੰਸੀ ਆ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਸਰੀ ਦੇ ਵਿੱਚ ਕਤਲ ਹੋਣ ਵਾਲਾ ਇਹ ਵਿਅਕਤੀ ਜਸਕਰਨ ਬੜਿੰਗ ਆ, ਇਹਦੀ ਉਮਰ ਛੱਬੀ ਸਾਲ ਦੱਸੀ ਜਾ ਰਹੀ ਹੈ ਅਤੇ ਆਈ ਹੈਟ ਦੇ ਮੁਤਾਬਕ ਇਹ ਲੋਕਲ ਗੈਂਗਸ ਦੇ ਵਿੱਚ ਸ਼ਾਮਲ ਸੀ। ਡਰੱਗ ਟ੍ਰੇਡ ਦੇ ਧੰਦੇ ਵਿੱਚ ਪੁਲਿਸ ਦੇ ਕਹਿਣ ਮੁਤਾਬਕ ਇਹ ਸ਼ਮੂਲੀਅਤ ਇਹਦੀ ਸੀਗੀ ਅਤੇ ਪਹਿਲਾਂ ਵੀ ਕਈ ਵਾਰੀ ਅਸੌਲਟ ਦੇ ਚਾਰਜਿਸ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਆ। ਅਠਾਈ ਨਵੰਬਰ ਨੂੰ ਰਾਤ ਨੂੰ ਤਕਰੀਬਨ ਪੌਣੇ ਬਾਰਾਂ ਵਜੇ ਦੇ ਕਰੀਬ ਇੱਕ ਸੌ ਬਵੰਜਾ ਸਟਰੀਟ ਤੇ ਇੱਕ ਸੌ ਚਾਰ ਐਵਨਿਊ ਦੇ ਲਾਗੇ ਇਹਦੇ ਗੋਲੀਆਂ ਮਾਰੀਆਂ ਗਈਆਂ। ਪੁਲਿਸ ਨੇ ਇਸ ਕੇਸ ਨੂੰ ਆਰਗੇਨਾਈਜ਼ਡ ਕ੍ਰਾਈਮ, ਜਦ ਕਿ ਜਥੇਬੰਦਕ ਅਪਰਾਧਿਕ ਗਰੋਹਾਂ ਦੇ ਨਾਲ ਜੁੜਿਆ ਦੱਸਿਆ ਆ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਨੂੰ ਮਾਰਨ ਤੋਂ ਬਾਅਦ ਇੱਕ ਡੌਜ ਰੈਮ ਪਿਕਅਪ ਜਿਹੜਾ ਆ ਉਹ ਇੱਕ ਸੌ ਛੱਤੀ ਸਟਰੀਟ ਤੇ ਇੱਕ ਸੌ ਪੰਦਰਾਂ ਐਵਨਿਊ ਦੇ ਲਾਗੇ ਪੰਦਰਾਂ ਮਿੰਟ ਬਾਅਦ ਲੂਹ ਦਿੱਤਾ ਗਿਆ।
ਬ੍ਰਿਜਵਿਊ ਇਲਾਕੇ ਦੇ ਵਿੱਚ, ਤੇ ਲੋਕਾਂ ਤੋਂ ਸਹਿਯੋਗ ਮੰਗਿਆ ਪੁਲਿਸ ਨੇ ਕਿ ਜੇਕਰ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਇਸ ਸੰਬੰਧੀ, ਕੋਈ ਡੈਸ਼ ਕੈਮ ਦੀ ਫੁਟੇਜ, ਕੋਈ ਕੈਮਰੇ ਦੀ ਫੁਟੇਜ, ਤਾਂ ਉਹ ਪੁਲਿਸ ਦੇ ਨਾਲ ਤੁਰੰਤ ਸੰਪਰਕ ਕਰੇ। ਸੋ ਪੁਲਿਸ ਨੇ ਪਹਿਲਾਂ ਹੀ ਗੱਲ ਸਪਸ਼ਟ ਕਰ ਦਿੱਤੀ ਸੀ ਕਿ ਇਹ ਮਾਮਲਾ ਫਿਰੌਤੀਆਂ ਦੇ ਨਾਲ ਨਹੀਂ ਜੁੜਿਆ ਹੋਇਆ, ਤੇ ਹੁਣ ਉਹਨਾਂ ਨੇ ਬਕਾਇਦਾ ਨਾਂ ਵੀ ਕਲੀਅਰ ਕਰ ਦਿੱਤਾ ਕਿ ਮਰਨ ਵਾਲਾ ਵਿਅਕਤੀ ਜਸਕਰਨ ਬੜਿੰਗ, ਉਮਰ ਛੱਬੀ ਸਾਲ ਸੀ, ਜਿਹਦਾ ਕਿ ਪੁਰਾਣਾ ਪੁਲਿਸ ਰਿਕਾਰਡ ਦੱਸਿਆ ਗਿਆ ਜੀ। ਗੱਲ ਕਰੀਏ ਸਿੱਖਸ ਫਾਰ ਜਸਟਿਸ ਦੀ, ਜਿਨ੍ਹਾਂ ਵੱਲੋਂ ਕਿ ਦੁਨੀਆ ਭਰ ਦੇ ਵਿੱਚ ਖਾਲਿਸਤਾਨ ਰਾਇਸ਼ੁਮਾਰੀ ਕਰਾਈ ਜਾਂਦੀ ਹੈ, ਉਹਨਾਂ ਦੇ ਇੱਕ ਸਰਗਰਮ ਕਾਰਕੁਨ Canada ਦੇ ਵਿੱਚ ਇੰਦਰਜੀਤ ਸਿੰਘ ਗੋਸਲ, ਉਹਨਾਂ ਨੂੰ ਮਰਵਾਉਣ ਦੇ ਵਾਸਤੇ ਕੋਸ਼ਿਸ਼ਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਆ। ਆਰ ਸੀ ਐਮ ਪੀ ਪਹਿਲਾਂ ਹੀ ਉਹਨਾਂ ਨੂੰ ਵਾਰਨਿੰਗ ਦੇ ਚੁੱਕੀ ਆ, ਉਹਨਾਂ ਨੂੰ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਰੱਖਣ ਦੀ ਆਫਰ ਵੀ ਦਿੱਤੀ ਜਾ ਚੁੱਕੀ ਆ, ਜਿਹੜੀ ਕਿ ਉਹਨਾਂ ਨੇ ਨਕਾਰ ਦਿੱਤੀ ਸੀ। ਹੁਣ ਸਿੱਖਸ ਫਾਰ ਜਸਟਿਸ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੇ ਇੱਕ ਗੰਭੀਰ ਦੋਸ਼ ਭਾਰਤੀ ਹਾਈ ਕਮਿਸ਼ਨਰ ਦੇ ਉੱਤੇ ਲਾਏ ਆ। ਉਹ ਕਹਿੰਦੇ ਵੀ ਜਿਹੜਾ ਆਟਵਾ ਸਥਿਤ ਭਾਰਤੀ ਐਮਬੈਸੀ ਆ, ਉਹਦੇ ਵਿੱਚ ਕੰਮ ਕਰਦਾ ਇੱਕ ਵਿਅਕਤੀ ਆ, ਉਹਦੇ ਵੱਲੋਂ ਇੰਦਰਜੀਤ ਸਿੰਘ ਗੋਸਲ ਨੂੰ ਮਰਵਾਉਣ ਵਾਸਤੇ ਪੰਜਾਹ ਹਜ਼ਾਰ ਡਾਲਰ ਦੀ ਸੁਪਾਰੀ ਦਿੱਤੀ ਗਈ ਆ, ਕੰਟਰੈਕਟ ਟੂ ਕਿਲ ਉਹ ਕਹਿੰਦੇ ਦਿੱਤਾ ਗਿਆ ਆ। ਤੇ ਇਹਦੇ ਬਾਰੇ Canada ਦੇ ਪ੍ਰਧਾਨ ਮੰਤਰੀ ਨੂੰ, ਵਿਦੇਸ਼ ਮੰਤਰੀ ਨੂੰ, ਪਬਲਿਕ ਸੇਫਟੀ ਮਿਨਿਸਟਰ ਨੂੰ, ਆਰ ਸੀ ਐਮ ਪੀ ਨੂੰ, ਸੀਸਜ਼ ਨੂੰ, ਸਾਰਿਆਂ ਨੂੰ ਜਾਣਕਾਰੀ ਆ। ਸੋ ਬੜੇ ਹੀ ਗੰਭੀਰ ਦੋਸ਼ ਉਹਨਾਂ ਨੇ ਲਾਏ ਆ। ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਸਰੀ ਦੇ ਵਿੱਚ ਜੂਨ ਵੀਹ ਸੌ ਤੇਈ 'ਚ ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕੀਤਾ ਗਿਆ ਸੀ, ਉਸੇ ਹੀ ਤਰਜ਼ ਦੇ ਉੱਤੇ ਸੁਪਾਰੀ ਦੇ ਕੇ ਇੰਦਰਜੀਤ ਸਿੰਘ ਗੋਸਲ ਨੂੰ ਮਰਵਾਉਣ ਦੀ ਸਾਜ਼ਿਸ਼ ਘੜੀ ਗਈ ਹੈ, ਤੇ ਇਹਦੇ ਵਿੱਚ ਭਾਰਤ ਸਰਕਾਰ ਪੂਰੀ ਤਰ੍ਹਾਂ ਜਿਹੜੀ ਆ ਉਹ ਇਨਵੋਲਵ ਆ। ਉਹ ਕਹਿੰਦੇ ਇਸੇ ਕਰਕੇ ਆਰ ਸੀ ਐਮ ਪੀ ਵੱਲੋਂ ਵਿਟਨੈਸ ਪ੍ਰੋਟੈਕਸ਼ਨ ਜਿਹੜੀ ਇੰਦਰਜੀਤ ਸਿੰਘ ਗੋਸਲ ਨੂੰ ਪੇਸ਼ਕਸ਼ ਕੀਤੀ ਗਈ ਸੀ, ਜਿਹੜੀ ਕਿ ਉਹਨੇ ਲੈਣ ਤੋਂ ਮਨਾ ਕਰ ਦਿੱਤੀ ਹੈ। ਤੇ ਉਹ ਕਹਿੰਦੇ ਵੀ ਇਹ ਗੱਲ ਅਸੀਂ ਪਹਿਲਾਂ ਲੁਕੋ ਕੇ ਰੱਖੀ ਹੋਈ ਸੀਗੀ, ਪਰ ਹੁਣ ਸਮਾਂ ਆ ਗਿਆ ਕਿ ਇਹਨੂੰ ਜਨਤਕ ਕੀਤਾ ਜਾਵੇ, ਕਿਉਂਕਿ ਮਾਰਕ ਕਾਰਨੀ ਗੌਰਮੈਂਟ ਜਿਹੜੀ ਆ ਉਹ ਖੁੱਲ੍ਹ ਕੇ ਮੋਦੀ ਸਰਕਾਰ ਦੇ ਨਾਲ ਦੋਸਤਾਨਾ ਮੈਚ ਖੇਡ ਰਹੀ ਹੈ, ਜਿਹਦੇ ਨਾਲ ਕਿ Canada ਦੀ ਸੋਵਰਨਟੀ, ਖੁਦਮੁਖਤਿਆਰੀ ਖਤਰੇ ਵਿੱਚ ਆ, ਤੇ ਖਾਸ ਕਰਕੇ ਉਹ ਲੋਕ ਜਿਹੜੇ Canada ਵਿੱਚ ਰਹਿ ਕੇ ਆਜ਼ਾਦੀ ਦੀ ਮੰਗ ਕਰਦੇ ਆ, ਆਪਣੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਭਾਰਤ ਸਰਕਾਰ ਤੋਂ ਖਤਰਾ। ਉਹ ਕਹਿੰਦੇ ਵੀ ਮੈਂ ਇਹ ਗੱਲ ਔਨ ਰਿਕਾਰਡ ਕਹਿਣਾ ਚਾਹੁੰਦਾ ਕਿ ਜਿਹੜੀਆਂ Canada ਦੀਆਂ ਸੁਰੱਖਿਆ ਏਜੰਸੀਆਂ ਨੇ, ਚਾਹੇ ਉਹਦੇ ਵਿੱਚ ਆਰ ਸੀ ਐਮ ਪੀ ਆ, ਸੀਸਜ਼ ਆ, ਤੇ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਦਫ਼ਤਰ ਨੂੰ, ਵਿਦੇਸ਼ ਮੰਤਰੀ ਦੇ ਦਫ਼ਤਰ ਨੂੰ ਅਤੇ ਪਬਲਿਕ ਸੇਫਟੀ ਮਿਨਿਸਟਰ ਦੇ ਦਫ਼ਤਰ ਨੂੰ ਇਹਦੇ ਬਾਰੇ ਪਤਾ ਕਿ ਇਹ ਗੱਲ ਚੱਲ ਰਹੀ ਆ, ਇਹਦੇ ਵਿੱਚ ਸੁਪਾਰੀ ਦਿੱਤੀ ਗਈ ਆ, ਇੰਦਰਜੀਤ ਸਿੰਘ ਗੋਸਲ ਦੀ ਜਾਨ ਨੂੰ ਖਤਰਾ ਆ। ਪਰ ਉਹ ਕਹਿੰਦੇ ਮਾਰਕ ਕਾਰਨੀ ਸਰਕਾਰ ਇਸ ਖਤਰੇ ਦੇ ਨਾਲੋਂ ਵੱਧ ਮੋਦੀ ਦੇ ਨਾਲ ਟ੍ਰੇਡ ਨੂੰ, ਜਿਹੜੀ ਕਿ ਵਪਾਰ ਨੂੰ ਤਰਜੀਹ ਦੇ ਰਹੀ ਆ, ਜਿਹਦੇ ਕਰਕੇ ਉਹ ਕਹਿੰਦੇ ਵੀ ਇਹ ਬਹੁਤ ਖਤਰੇ ਵਾਲੀ ਸਥਿਤੀ ਬਣ ਚੁੱਕੀ ਆ। ਇਸੇ ਕਰਕੇ ਉਹਨਾਂ ਨੂੰ ਇਹ ਗੱਲ ਬਾਹਰ ਲਿਆਉਣੀ ਪਈ ਹੈ ਤੇ ਲੋਕਾਂ ਨੂੰ ਦੱਸੀ ਗਈ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀ। ਭਾਰਤ ਦੇ ਵਿੱਚ ਦਿਨੋਂ ਦਿਨ ਸਰਕਾਰ ਦਾ ਸ਼ਿਕੰਜਾ ਜਿਹੜਾ ਉਹ ਕੱਸਿਆ ਜਾ ਰਿਹਾ। ਜਿਸ ਤਰੀਕੇ ਰੂਸ ਦੇ ਵਿੱਚ ਆ, ਜਿਸ ਤਰੀਕੇ ਚੀਨ ਦੇ ਵਿੱਚ ਆ, ਲੋਕਾਂ ਦੇ ਅਧਿਕਾਰ ਜਿਹੜੇ ਆ ਲਗਾਤਾਰ ਖੋਏ ਜਾ ਰਹੇ ਆ। ਤੇ ਹੁਣ ਭਾਰਤ ਸਰਕਾਰ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਕਿ ਹਰੇਕ ਨਵੇਂ ਸਮਾਰਟਫੋਨ ਦੇ ਵਿੱਚ ਸਾਈਬਰ ਸਿਕਿਉਰਿਟੀ ਐਪ ਹੋਣੀ ਲਾਜ਼ਮੀ ਹੈ। ਸੋ ਨੱਬੇ ਦਿਨਾਂ ਦੇ ਵਿੱਚ ਵਿੱਚ ਹਰੇਕ ਫੋਨ ਦੇ ਵਿੱਚ ਇਹ ਸਿਕਿਉਰਿਟੀ ਐਪ ਜਿਹੜੀ ਆ ਡਾਊਨਲੋਡ ਕਰਨ ਦੇ ਆਦੇਸ਼ ਦਿੱਤੇ ਗਏ ਆ, ਜਿਹਦਾ ਨਾਂ ਸੰਚਾਰ ਸਾਥੀ ਰੱਖਿਆ ਗਿਆ।
ਮਤਲਬ ਕਿ ਕਮਿਊਨੀਕੇਸ਼ਨ ਕੰਪੈਨੀਅਨ। ਸੋ ਬਹਾਨਾ ਇਹ ਲਾਇਆ ਗਿਆ ਕਿ ਇਹ ਐਪ ਹੋਊਗੀ ਤਾਂ ਤੁਹਾਡਾ ਫੋਨ ਜੇਕਰ ਕੋਈ ਗਵਾਚ ਗਿਆ ਤਾਂ ਲੱਭਣਾ ਸੌਖਾ ਹੋ ਜਾਊਗਾ। ਸੋ ਕਹਿੰਦੇ ਫੋਨ ਲੱਭੇ ਆ ਬਹੁਤ, ਲੋਕਾਂ ਦਾ ਫਾਇਦਾ ਬਹੁਤ ਆ, ਇਸ ਕਰਕੇ ਇਹ ਐਪ ਜਿਹੜੀ ਅਸੀਂ ਪਾਉਣੀ ਆ। ਪਰ ਇਹ ਇੱਕ ਬਹੁਤ ਹੀ ਬਚਕਾਨਾ ਗੱਲ ਆ, ਬੱਚੇ ਤੋਂ ਬੱਚੇ ਨੂੰ ਵੀ ਪਤਾ ਕਿ ਫੋਨ ਤਾਂ ਹੀ ਲੱਭਦਾ ਜੇਕਰ ਵਿੱਚ ਜੀ ਪੀ ਐਸ ਟਰੈਕਰ ਲੱਗਾ ਹੋਵੇ, ਉਹਦੀ ਲੋਕੇਸ਼ਨ ਹੋਵੇ। ਸੋ ਇੱਕ ਤਰੀਕੇ ਦੇ ਨਾਲ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਪ੍ਰਾਈਵੇਸੀ ਖਤਮ ਕਰਨ ਜਾ ਰਹੀ ਆ। ਉਹਨਾਂ ਦੀ ਇਕੱਲੀ ਇਕੱਲੀ ਜਿਹੜੀ ਸਰਗਰਮੀ ਆ ਉਹਤੇ ਧਿਆਨ ਰੱਖਿਆ ਜਾਊਗਾ, ਉਹ ਕਿਹਨੂੰ ਕਿਹੜਾ ਮੈਸੇਜ ਭੇਜਦੇ ਆ, ਕਿਹੋ ਜਿਹੇ ਮੈਸੇਜ ਭੇਜਦੇ ਆ, ਉਹਨਾਂ ਦੇ ਫੋਨ ਦੇ ਵਿੱਚ ਡਾਟਾ ਕਿਹੋ ਜਿਹਾ ਆ, ਇਹ ਸਾਰਾ ਸਰਕਾਰ ਦੇ ਵਾਸਤੇ ਪ੍ਰਾਪਤ ਕਰਨਾ ਬਹੁਤ ਸੌਖਾ ਹੋ ਜਾਊਗਾ ਜਦੋਂ ਸਰਕਾਰ ਦੀ ਬਣੀ ਹੋਈ ਐਪ ਤੁਸੀਂ ਆਪਣੇ ਫੋਨ 'ਚ ਪੱਕੀ ਡਾਊਨਲੋਡ ਕਰ ਲਓਗੇ। ਸੋ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਆਪਸ਼ਨ ਨਹੀਂ ਦਿੱਤੀ ਗਈ ਕਿ ਤੁਸੀਂ ਮਰਜ਼ੀ ਆ ਕਰ ਲਓ ਜਾਂ ਨਾ ਕਰ ਲਓ, have to ਆ, ਤੁਹਾਨੂੰ have to have ਜ਼ਰੂਰੀ ਕਰਨੀ ਪੈਣੀ ਆ। ਤੇ ਇਹਦੇ ਵਿੱਚ ਸਮਾਰਟਫੋਨ ਕੰਪਨੀਆਂ ਨੂੰ ਪਹਿਲਾਂ ਹਦਾਇਤ ਦੇ ਦਿੱਤੀ ਗਈ ਹੈ, ਚਾਹੇ ਐਪਲ ਆ, ਸੈਮਸੰਗ ਆ, ਵੀਵੋ ਆ ਜਾਂ ਹੋਰ ਕੰਪਨੀਆਂ ਨੇ ਜਿਹੜੀਆਂ ਕਿ ਭਾਰਤ ਵਿੱਚ ਚੱਲਦੀਆਂ, ਉਹਨਾਂ ਸਾਰੀਆਂ ਨੂੰ ਕਿਹਾ ਗਿਆ ਕਿ ਜਿਹੜਾ ਤੁਸੀਂ ਨਵਾਂ ਸਮਾਰਟਫੋਨ ਭਾਰਤ ਵਿੱਚ ਵੇਚਣਾ ਉਹਦੇ ਵਿੱਚ ਇਹ ਐਪ ਪਹਿਲਾਂ ਤੋਂ ਹੀ ਹੋਣੀ ਚਾਹੀਦੀ ਹੈ ਤੇ ਉਹਨੂੰ ਡਿਲੀਟ ਨਹੀਂ ਕੀਤਾ ਜਾ ਸਕਦਾ। ਕੁਝ ਐਪਸ ਫੋਨ ਦੇ ਵਿੱਚ ਅਜਿਹੀਆਂ ਹੁੰਦੀਆਂ ਜਿਹਨਾਂ ਨੂੰ ਤੁਸੀਂ ਡਿਲੀਟ ਨਹੀਂ ਕਰ ਸਕਦੇ, ਕੁਝ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੀਆਂ ਡਾਊਨਲੋਡ ਕਰਦੇ ਆ, ਡਿਲੀਟ ਕਰਦੇ ਆ, ਪਰ ਇਹ ਉਹ ਕਹਿੰਦੇ ਪੱਕੀ ਐਪ ਵਿੱਚ ਹੋਣੀ ਚਾਹੀਦੀ ਆ, ਡਿਲੀਟ ਨਹੀਂ ਕੀਤੀ ਜਾ ਸਕਦੀ। ਜਿਹੜੇ ਫੋਨ ਪਹਿਲਾਂ ਕੰਮ ਕਰ ਰਹੇ ਆ, ਵਿਕੇ ਹੋਏ ਆ, ਉਹਨਾਂ ਦੇ ਵਿੱਚ ਸੌਫਟਵੇਅਰ ਅਪਡੇਟ ਕਰੋ ਤਾਂ ਕਿ ਉਹਨਾਂ ਦੇ ਵਿੱਚ ਐਪ ਆ ਜਾਵੇ ਜਿਹੜੀ ਡਿਲੀਟ ਨਾ ਹੋ ਸਕੇ। ਸੋ ਮਤਲਬ ਕਿ ਭਾਰਤ ਦੇ ਇੱਕ ਪੁਆਇੰਟ ਦੋ ਬਿਲੀਅਨ ਲੋਕ, ਸਵਾ ਬਿਲੀਅਨ ਲੋਕ ਜਿਹੜੇ ਕਿ ਫੋਨ ਦਾ ਇਸਤੇਮਾਲ ਕਰਦੇ ਆ, ਉਹਨਾਂ ਦੀ ਪਲ ਪਲ ਦੀ ਜਾਣਕਾਰੀ ਸਰਕਾਰ ਦੇ ਕੋਲ ਹੋਊਗੀ, ਜਿਹਦੇ ਬਾਰੇ ਵੀ ਉਹ ਚਾਹਣਗੇ ਕਿੱਥੇ ਬੈਠਾ, ਕੀ ਕਰਦਾ, ਪਿਛਲੇ ਦਿਨਾਂ 'ਚ ਕੀ ਕੀਤਾ, ਕਿਹਨੂੰ ਮੈਸੇਜ ਭੇਜੇ ਆ, ਕਿਹਦੇ ਮੈਸੇਜ ਉਹਨੂੰ ਆਏ ਆ, ਇਹ ਸਰਕਾਰ ਦੇ ਕੋਲ ਹੁਣ ਗੱਲ ਜਾ ਰਹੀ ਆ। ਸੋ ਇਹ ਨੱਬੇ ਦਿਨ ਦਿੱਤੇ ਗਏ ਜੀ। ਨੱਬੇ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਕੰਪਨੀਆਂ ਨੂੰ ਕਿਹਾ ਗਿਆ ਕਿ ਇਹਦੇ ਉੱਤੇ ਤੁਸੀਂ ਕੰਮ ਕਰੋ ਤੇ ਇਹ ਯੋਜਨਾ ਜਿਹੜੀ ਆ ਲਾਗੂ ਕੀਤੀ ਜਾਊਗੀ। ਸੋ ਇਸ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਇਸ ਗੱਲ ਦੇ ਉੱਤੇ ਕਿੰਤੂ ਕਰ ਰਹੀਆਂ। ਸਿਵਲ ਲਿਬਰਟੀ ਸੰਸਥਾਵਾਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ, ਉਹ ਕਹਿੰਦੇ ਵੀ ਇਹ ਸਿਰਫ ਧੱਕਾ ਆ ਵੀ ਚੀਨ ਅਤੇ ਰੂਸ ਵੱਲੋਂ ਅਜਿਹਾ ਕੀਤਾ ਜਾਂਦਾ ਆਪਣੇ ਲੋਕਾਂ ਦੇ ਨਾਲ, ਇਹਦੇ ਨਾਲ ਲੋਕਾਂ ਦੀ ਪ੍ਰਾਈਵੇਸੀ, ਆਜ਼ਾਦੀ ਬਿਲਕੁਲ ਖਤਮ ਹੋ ਜਾਣੀ ਹੈ। ਇੱਥੇ ਹੀ ਬਸ ਨਹੀਂ, ਪਿਛਲੇ ਹਫ਼ਤੇ ਸਰਕਾਰ ਨੇ ਇੱਕ ਹੋਰ ਆਦੇਸ਼ ਜਾਰੀ ਕੀਤਾ ਸੀਗਾ ਕਿ WhatsApp, signal ਅਤੇ Telegram ਵਰਗੀਆਂ ਐਪਸ ਜੇਕਰ ਕਿਸੇ ਨੇ ਵੈਬ ਵਰਜਨ ਯੂਜ਼ ਕਰਨਾ, ਕੰਪਿਊਟਰ 'ਤੇ ਯੂਜ਼ ਕਰਨਾ, ਤਾਂ ਉਹ ਹਰੇਕ ਛੇ ਘੰਟੇ ਬਾਅਦ ਲੌਗ ਆਊਟ ਹੋਣਾ ਚਾਹੀਦਾ ਆ। ਉਦੋਂ ਬਾਅਦ ਜਦੋਂ ਬੰਦਾ ਲੌਗ ਇਨ ਕਰੂਗਾ ਤਾਂ ਉਹ ਆਪਣਾ ਫੇਸ ਦਿਖਾ ਕੇ ਜਾਂ ਆਪਣੇ ਕਿਊ ਆਰ ਕੋਡ ਦੇ ਨਾਲ ਕਰੂਗਾ, ਤਾਂ ਕਿ ਇਹ ਨਾ ਹੋਵੇ ਵੀ ਇੱਕ ਵਾਰੀ ਚੱਲ ਰਹੀ ਹੈ ਐਪ, ਮੁੜ ਕੇ ਫਿਰ ਕੋਈ ਹੋਰ ਆ ਕੇ ਉਹਨੂੰ ਵਰਤ ਲਵੇ। ਸੋ ਪਲ ਪਲ ਦੀ ਜਾਣਕਾਰੀ ਉਹ ਕਹਿੰਦੇ ਵੈਬ ਰਾਹੀਂ ਵੀ ਸਾਨੂੰ ਹੋਣੀ ਚਾਹੀਦੀ ਹੈ। ਸੋ ਕੁੱਲ ਮਿਲਾ ਕੇ ਜੀ ਹਰ ਪਾਸਿਓਂ ਆਮ ਲੋਕਾਂ ਦੀ ਪ੍ਰਾਈਵੇਸੀ ਭਾਰਤ ਵਿੱਚ ਇਸ ਵੇਲੇ ਖਤਰੇ ਵਿੱਚ ਆ। ਜੇਕਰ ਤਾਂ ਲੋਕ ਇਕੱਠੇ ਹੋ ਕੇ ਰੌਲਾ ਪਾ ਲੈਣਗੇ ਤਾਂ ਬਚਾਅ ਹੋ ਸਕਦਾ ਆ, ਅਦਰਵਾਈਜ਼ ਨੱਬੇ ਦਿਨਾਂ ਦੇ ਵਿੱਚ ਸਰਕਾਰ ਨੇ ਇਹ ਕੰਮ ਕਰ ਦੇਣਾ ਆ। ਤੁਹਾਡੇ ਫੋਨ ਦੇ ਉੱਤੇ ਤੁਸੀਂ ਕਿਸੇ ਨੂੰ ਕੀ ਮੈਸੇਜ ਭੇਜਦੇ ਆ, ਬਹੁਤ ਨਿੱਜੀ ਜਾਣਕਾਰੀ ਸਾਂਝੇ ਕਰਦੇ ਆ, ਬਹੁਤ ਕੁਝ ਚੱਲਦਾ ਜੋ ਤੁਸੀਂ ਲੋਕਾਂ ਨੂੰ ਨਹੀਂ ਦੱਸਣਾ ਚਾਹੁੰਦੇ ਹੁੰਦੇ, ਉਹ ਸਾਰਾ ਕੁਝ ਫਿਰ ਸਰਕਾਰ ਦੇਖ ਸਕਦੀ ਆ। ਉਸ ਹਿਸਾਬ ਦੇ ਨਾਲ ਤੁਹਾਨੂੰ ਬਲੈਕਮੇਲ ਵੀ ਕੀਤਾ ਜਾ ਸਕਦਾ ਆ ਤੇ ਕਿਸੇ ਕੇਸ ਵਿੱਚ ਵੀ ਫਸਾਇਆ ਜਾ ਸਕਦਾ।
ਇਸ ਦੇ ਨਾਲ ਹੀ ਗੱਲ ਕਰੀਏ Punjab ਦੇ ਵਿੱਚ ਗੈਂਗ ਹਿੰਸਾ ਦੀ। Punjab 'ਚ ਗੈਂਗ ਹਿੰਸਾ ਦਿਨ ਬ ਦਿਨ ਬਹੁਤ ਤੇਜ਼ ਹੁੰਦੀ ਜਾ ਰਹੀ ਹੈ। ਕੋਈ ਦਿਨ ਸੁੱਕਾ ਲੰਘਦਾ ਜਦੋਂ ਕੋਈ ਆਪਸੀ ਗੈਂਗਵਾਰ ਨਹੀਂ ਹੁੰਦੀ ਜਾਂ ਫਿਰ ਕੋਈ ਬੰਦਾ ਕਤਲ ਨਹੀਂ ਕੀਤਾ ਜਾਂਦਾ ਜਾਂ ਕਿਸੇ ਕੋਲੋਂ ਫਿਰੌਤੀ ਨਹੀਂ ਮੰਗੀ ਜਾਂਦੀ। ਹੁਣ ਜਿਹੜਾ ਕਤਲ ਹੋਇਆ ਉਹ ਚੰਡੀਗੜ੍ਹ ਦੇ ਸੈਕਟਰ ਛੱਬੀ ਦੀ ਟਿੰਬਰ ਮਾਰਕੀਟ ਵਿੱਚ ਹੋਇਆ ਅਤੇ ਲਾਰੈਂਸ ਬਿਸ਼ਨੋਈ ਦਾ ਇੱਕ ਬਹੁਤ ਹੀ ਕਰੀਬੀ ਇੰਦਰਪ੍ਰੀਤ ਪੈਰੀ, ਉਹਨੂੰ ਮਾਰਿਆ ਗਿਆ। ਇਸ ਨੂੰ ਮੁੰਡੇ ਨੂੰ ਘੇਰ ਕੇ ਜਿਹੜਾ ਆ ਮਾਰਿਆ ਗਿਆ ਤੇ ਹਜੇ ਉਹਦਾ ਇੱਕ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਦੱਸਿਆ ਜਾ ਰਿਹਾ। ਤੇ ਇਹ ਕਿਹਾ ਜਾ ਰਿਹਾ ਕਿ ਪੈਰੀ ਜਿਹੜਾ ਕਿ ਉਹ ਇੱਕ ਕਾਰ 'ਚ ਸਵਾਰ ਹੋ ਕੇ ਸੈਕਟਰ ਛੱਬੀ ਲਈ ਜਾ ਰਿਹਾ ਸੀਗਾ ਤੇ ਇੱਕ ਹੋਰ ਗੱਡੀ ਨੇ ਉਹਨੂੰ ਓਵਰਟੇਕ ਕਰਕੇ ਰੋਕਿਆ ਅਤੇ ਮੌਕੇ ਦੇ ਉੱਤੇ ਹੀ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ। ਸੋ ਇਸ ਨੂੰ ਇੱਕ ਗੈਂਗਵਾਰ ਦਾ ਨਤੀਜਾ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਸੂਤਰ ਇਹ ਵੀ ਦੱਸ ਰਿਹਾ ਹੈ ਕਿ ਪੈਰੀ ਲਾਰੈਂਸ ਬਿਸ਼ਨੋਈ ਦੇ ਵਾਸਤੇ ਟਰਾਈ ਸਿਟੀਜ਼ ਜਾਣੀ ਕਿ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਦੇ ਵਿੱਚ ਜਿੰਨੇ ਵੀ ਡਿਸਕੋ ਬਾਰਜ਼ ਨੇ, ਕਲੱਬਸ ਨੇ, ਹੋਟਲਸ ਨੇ, ਉਹਨਾਂ ਦੇ ਵਿੱਚੋਂ ਹਫ਼ਤਾ ਇਕੱਠਾ ਕਰਦਾ ਸੀਗਾ ਤੇ ਉਹ ਬਿਸ਼ਨੋਈ ਗੈਂਗ ਵਾਸਤੇ ਕੰਮ ਕਰਦਾ ਸੀਗਾ। ਤੇ ਨਾਲ ਦੂਜੇ ਪਾਸੇ ਜ਼ਿੰਮੇਵਾਰੀ ਜਿਹੜੀ ਆ ਉਹ ਲਈ ਗਈ ਆ ਹੈਰੀ ਬਾਕਸਰ ਗਰੁੱਪ ਵੱਲੋਂ ਤੇ ਉਹਨਾਂ ਨੇ ਇਸ ਨੂੰ ਇੱਕ ਬਦਲਾ ਲਊ ਕਾਰਵਾਈ ਦੱਸਿਆ ਆ। ਹੈਰੀ ਬਾਕਸਰ, ਆਰਜ਼ੂ ਬਿਸ਼ਨੋਈ ਉਹ ਨਾਂ ਨੇ ਜਿਹੜੇ ਕਿ ਅਮਰੀਕਾ ਦੇ ਵਿੱਚੋਂ ਅਕਸਰ ਆਉਂਦੇ ਰਹੇ ਆ। ਹੈਰੀ ਬਾਕਸਰ ਦੇ ਉੱਤੇ ਬੀਤੇ ਦਿਨੀ ਫਰੈਜ਼ਨੋ, ਕੈਲੀਫੋਰਨੀਆ ਦਾ ਸ਼ਹਿਰ ਆ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਉਹ ਵਾਲ-ਵਾਲ ਬਚ ਗਿਆ, ਪਰ ਉਹਦੇ ਇੱਕ ਸਾਥੀ ਦੇ ਗੋਲੀਆਂ ਲੱਗੀਆਂ, ਇੱਕ ਜ਼ਖਮੀ ਹੋਇਆ, ਇੱਕ ਮਾਰਿਆ ਗਿਆ ਸੀਗਾ। ਹੁਣ ਉਸੇ ਹੈਰੀ ਬਾਕਸਰ ਵੱਲੋਂ ਇਹ ਜ਼ਿੰਮੇਵਾਰੀ ਫੇਸਬੁੱਕ ਦੇ ਉੱਤੇ ਲਈ ਗਈ ਆ ਤੇ ਕਿਹਾ ਗਿਆ ਕਿ ਇੰਦਰਪ੍ਰੀਤ ਪੈਰੀ ਨੂੰ ਮਾਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡਾ ਗਰੁੱਪ ਲੈਂਦਾ ਆ। ਸੋ ਇਸ ਵੇਲੇ ਕਿਹਾ ਇਹ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਅਤੇ ਗੋਲਡੀ ਬਰਾੜ ਇਹ ਦੋ ਹਿੱਸੇ ਹੋ ਚੁੱਕੇ ਆ। ਸੋ ਇੱਕ ਦੂਜੇ ਨੂੰ ਖਤਮ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੱਚਾਈ ਇਹਦੇ ਵਿੱਚ ਕੀ ਹੈ ਇਹਦੇ ਬਾਰੇ ਕੋਈ ਨਹੀਂ ਜਾਣਦਾ, ਪਰ ਕੁੱਲ ਮਿਲਾ ਕੇ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਤੇ ਇਹ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਹੈਰੀ ਬਾਕਸਰ ਗਰੁੱਪ ਨੇ ਚੱਕੀ ਆ। ਤੇ ਉਹਨਾਂ ਨੇ ਇਹ ਕਿਹਾ ਕਿ ਹੈਰੀ ਬਾਕਸਰ ਨੇ ਇਸ ਕਰਕੇ ਅਟੈਕ ਕੀਤਾ ਕਿਉਂਕਿ ਹੈਰੀ ਬਾਕਸਰ ਦੇ ਉੱਤੇ ਪਹਿਲਾਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਉਹ ਬਚ ਗਿਆ। ਇਸ ਤੋਂ ਇਲਾਵਾ ਇਸ ਗਰੁੱਪ ਦਾ ਇੱਕ ਹੋਰ ਵਿਅਕਤੀ ਸੀਪਾ ਜਿਹੜਾ ਆ ਉਹਦੀ ਦੁਬਈ ਦੇ ਵਿੱਚ ਹੱਤਿਆ ਕੀਤੀ ਗਈ ਹੈ ਤੇ ਕੁੱਲ ਮਿਲਾ ਕੇ ਉਹਦਾ ਬਦਲਾ ਜਿਹੜਾ ਉਹ ਲਿਆ ਗਿਆ। ਇਹਦੇ ਵਿੱਚ ਚੇਤਾਵਨੀ ਇੱਕ ਦਿੱਤੀ ਗਈ ਹੈ ਜ਼ਿੰਮੇਵਾਰੀ ਦੇ ਵਿੱਚ ਕਿ ਇਹਨਾਂ ਲੋਕਾਂ ਨੂੰ ਪੈਸੇ ਨਾ ਦਿਓ। ਸੋ ਜਿਹੜਾ ਵੀ ਲੋਕ ਇਹਨਾਂ ਨੂੰ ਪੈਸੇ ਦੇਊਗੇ, ਚਾਹੇ ਉਹ ਭਾਰਤ ਵਿੱਚ ਰਹਿੰਦੇ ਆ, ਚਾਹੇ ਇੰਗਲੈਂਡ Canada ਵਿੱਚ ਰਹਿੰਦੇ ਆ, ਉਹ ਇਹਦੇ ਵਾਸਤੇ ਜ਼ਿੰਮੇਵਾਰ ਹੋਣਗੇ ਅਤੇ ਜੇਕਰ ਉਹ ਪੈਸੇ ਦਿੰਦੇ ਆ ਉਹਨਾਂ ਤੱਕ ਵੀ ਕਹਿੰਦੇ ਪਹੁੰਚ ਕੀਤੀ ਜਾਊਗੀ। ਇਸ ਇੱਕ ਧਮਕੀ ਇਸ ਜ਼ਿੰਮੇਵਾਰੀ ਦੇ ਵਿੱਚ ਨਾਲ ਹੀ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਇਹਨਾਂ ਨੂੰ ਫਿਰੌਤੀ ਦੇ ਪੈਸੇ ਦਿੰਦੇ ਆ। ਸੋ ਲੋਕ ਵਿਚਾਰੇ ਕਾਫੀ ਫਸੇ ਮਹਿਸੂਸ ਕਰ ਰਹੇ ਆ, ਫਿਰੌਤੀਆਂ ਦੇ ਫੋਨ ਆਉਂਦੇ ਆ ਤੇ ਡਰੇ ਹੋਏ ਆ ਤੇ ਹੁਣ ਉੱਪਰੋਂ ਗੈਂਗਸਟਰਾਂ ਦੇ ਗਰੁੱਪ ਇਹ ਕਹਿ ਰਹੇ ਆ ਕਿ ਤੁਸੀਂ ਫਲਾਣਿਆਂ ਨੂੰ ਪੈਸੇ ਨਹੀਂ ਦੇਣੇ ਹੈਗੇ। ਸੋ ਇਹਦੇ ਵਿੱਚ ਕਾਫੀ ਹਾਲਾਤ ਚਿੰਤਾਜਨਕ ਬਣੇ ਹੋਏ ਆ। ਗੱਲ ਜੇਕਰ ਆਪਾਂ ਸਰੀ ਸ਼ਹਿਰ ਦੀ ਕਰੀਏ ਤਾਂ ਸਰੀ ਸ਼ਹਿਰ ਦੇ ਵਿੱਚ ਫਿਰੌਤੀਆਂ ਦੇ ਵਾਸਤੇ ਗੋਲੀ ਚੱਲੀ ਨੂੰ ਕਾਫੀ ਚਿਰ ਹੋ ਚੁੱਕਾ ਆ। ਤਕਰੀਬਨ ਕਹਿ ਸਕਦੇ ਹਾਂ ਕਿ ਤਿੰਨ ਕੁ ਹਫ਼ਤੇ ਤੋਂ ਗੋਲੀ ਨਹੀਂ ਚੱਲੀ। ਜਿਹੜੀਆਂ ਗੋਲੀਆਂ ਚੱਲੀਆਂ ਆ ਉਹਨਾਂ ਦਾ ਸੰਬੰਧ ਲੋਕਲ ਗੈਂਗ ਹਿੰਸਾ ਦੇ ਨਾਲ ਸੀਗਾ। ਜਿਹੜਾ ਕਤਲ ਵੀ ਹੋਇਆ ਇਹ ਵੀ ਲੋਕਲ ਗੈਂਗ ਹਿੰਸਾ ਦੇ ਨਾਲ ਸੰਬੰਧਿਤ ਸੀਗਾ। ਸੋ ਕੁਛ ਨਾ ਕੁਛ ਜਿਹੜਾ ਆ ਬਦਲਾਅ ਆਇਆ ਆ, ਉਹ ਕੀ ਆਇਆ, ਕਿਉਂ ਆਇਆ, ਇਹਦੇ ਬਾਰੇ ਹਾਲੇ ਆਪਾਂ ਬਹੁਤੀਆਂ ਟਿੱਪਣੀਆਂ ਨਹੀਂ ਕਰ ਸਕਦੇ। ਅੱਗੇ ਚੱਲ ਕੇ ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ।
ਗੱਲ ਕਰੀਏ Punjab ਦੀ ਤਾਂ Punjab ਦੀ ਜਿਹੜੀ Punjab ਦੇ ਸੰਘਰਸ਼ ਨੇ, ਉਹਨਾਂ ਦੀ ਲਗਾਤਾਰ ਜਿੱਤ ਹੋ ਰਹੀ ਹੈ। ਹਰਿਆਣਾ ਚਾਹੁੰਦਾ ਸੀਗਾ ਕਿ Punjab ਦੇ ਨਾਲ ਨਾਲ ਉਹਨੂੰ ਇੱਕ ਵੱਖਰੀ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਮਿਲੇ। ਜਿਹੜਾ ਹੁਣ ਮੌਜੂਦਾ ਸੈਕਟਰੀਏਟ ਆ, ਜਿਹਨੂੰ ਸਕੱਤਰੇਤ ਕਹਿੰਦੇ ਆ, ਉਹ Punjab ਅਤੇ ਹਰਿਆਣਾ ਦਾ ਇਕੱਠਾ ਆ। ਅਤੇ ਬੇਸ਼ੱਕ ਜਿਹੜਾ ਚੰਡੀਗੜ੍ਹ ਆ ਉਹ Punjab ਦੇ ਪਿੰਡ ਉਜਾੜ ਕੇ ਬਣਾਇਆ ਗਿਆ, ਪਰ ਹਰਿਆਣੇ ਦੇ ਵਿੱਚ ਇਹਦੀ ਪੂਰੀ ਦਾਅਵੇਦਾਰੀ ਰੱਖੀ ਗਈ ਆ। ਹੁਣ ਮਸਲਾ ਇਹ ਆ ਗਿਆ ਸੀਗਾ ਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਹਲਕੇ ਵਧਾਏ ਜਾ ਰਹੇ ਆ, ਨੱਬਿਆਂ ਤੋਂ ਇੱਕ ਸੌ ਛੱਬੀ ਕੀਤੇ ਜਾ ਰਹੇ ਆ, ਅਤੇ ਇੰਨੀਆਂ ਸੀਟਾਂ ਮੌਜੂਦਾ ਵਿਧਾਨ ਸਭਾ ਹਰਿਆਣੇ ਦੇ ਵਿੱਚ ਬਹਿਣ ਲਈ ਹੈ ਨਹੀਂ ਗੇ। ਅਤੇ ਇਸ ਵਾਸਤੇ ਵੀਹ ਸੌ ਵੀਹ ਦੇ ਵਿੱਚ ਇਹ ਗੱਲ ਸ਼ੁਰੂ ਕੀਤੀ ਗਈ ਸੀਗੀ ਕਿ ਕਿਉਂ ਨਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਬਣਾ ਲਈ ਜਾਵੇ। ਸੋ ਇਹਦੇ ਵਾਸਤੇ ਕੰਮ ਚੱਲ ਰਿਹਾ ਸੀਗਾ। ਸੋ ਹੁਣ ਕੀ ਹੋਇਆ ਕਿ ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਦੀ ਇਹ ਮੰਗ ਠੁਕਰਾ ਦਿੱਤੀ ਆ ਅਤੇ ਵੱਖਰੀ ਇਮਾਰਤ ਉਸਾਰਨ ਦਾ ਸੁਝਾਅ ਰੱਦ ਕਰ ਦਿੱਤਾ ਆ। ਕੁੱਲ ਮਿਲਾ ਕੇ ਇਹਦੇ ਵਿੱਚ ਇਹ ਗੱਲ ਦੇਖੀ ਜਾ ਰਹੀ ਹੈ, ਕਿਉਂਕਿ Punjab ਦੇ ਉੱਤੇ ਅੱਖ ਆ ਭਾਜਪਾ ਦੀ। ਵੀਹ ਸੌ ਸਤਾਈ ਦੇ ਵਿੱਚ Punjab 'ਚ ਭਾਜਪਾ ਦੇ ਪੈਰ ਲਾਉਣ ਵਾਸਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਅਤੇ ਉਹ ਚਾਹੁੰਦੇ ਨਹੀਂ ਕੋਈ ਵੀ ਇਹੋ ਜਿਹੀ ਕਾਰਵਾਈ ਹੋਵੇ ਜਿਹਦੇ ਨਾਲ ਭਾਜਪਾ ਦਾ ਨੁਕਸਾਨ ਹੋਵੇ। ਸੋ ਇਸ ਵਾਸਤੇ ਸਪਸ਼ਟ ਹੋ ਚੁੱਕਾ ਕਿ ਚੰਡੀਗੜ੍ਹ ਜਿਹੜਾ ਆ ਉਹਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨੂੰ ਕੇਂਦਰ ਨੇ ਮਨਜ਼ੂਰੀ ਨਹੀਂ ਦਿੱਤੀ ਤੇ ਕਹਿ ਦਿੱਤਾ ਕਿ ਵੱਖਰੀ ਇਮਾਰਤ ਦੀ ਉਸਾਰੀ ਨਹੀਂ ਹੋਊਗੀ। ਸੋ ਮਤਲਬ ਕਿ ਜਿਹੜੀ ਮੌਜੂਦਾ ਇਮਾਰਤ ਹੈਗੀ ਆ ਉਹਦੇ ਵਿੱਚ ਇਹ ਕੰਮ ਚਲਾਇਆ ਜਾਵੇ। ਅਤੇ ਇਹ ਜਿਹੜਾ ਮਸਲਾ ਨੇ ਜੀ ਇਹ ਵੀਹ ਸੌ ਬਾਈ ਦੇ ਵਿੱਚ ਚੁੱਕਿਆ ਗਿਆ ਸੀਗਾ ਅਤੇ ਇਹ ਚੰਡੀਗੜ੍ਹ ਪ੍ਰਸ਼ਾਸਨ ਕੋਲ ਲਿਆਂਦਾ ਗਿਆ। ਚੰਡੀਗੜ੍ਹ ਪ੍ਰਸ਼ਾਸਨ ਨੇ ਤਿੰਨ ਥਾਂ ਦੇ ਦਿੱਤੇ ਸੀਗੇ ਵੀ ਤੁਸੀਂ ਚੰਡੀਗੜ੍ਹ 'ਚ ਆਹ ਤਿੰਨ ਥਾਂ ਮੌਜੂਦ ਆ, ਇੱਥੇ ਜਾ ਕੇ ਤੁਸੀਂ ਇਹ ਆਪਣੀ ਵਿਧਾਨ ਸਭਾ ਉਸਾਰ ਸਕਦੇ ਆ। ਪਰ ਬਾਅਦ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਵੀ ਮੁੱਕਰ ਗਿਆ ਸੀਗਾ, ਕਿਉਂਕਿ ਜ਼ਮੀਨ ਜਿਹੜੀ ਹਰਿਆਣਾ ਚਾਹੁੰਦਾ ਸੀਗਾ ਉੱਥੇ ਉਸ ਤਰੀਕੇ ਦੀ ਵਿਧਾਨ ਸਭਾ ਬਣ ਨਹੀਂ ਸਕਦੀ ਸੀਗੀ। ਸੋ ਇਸ ਨੂੰ Punjab ਦੀ ਇੱਕ ਹੋਰ ਜਿੱਤ ਸਮਝਿਆ ਜਾ ਰਿਹਾ ਕਿ Punjab ਦੇ ਲੋਕ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ ਅਤੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ Punjab ਦੇ ਹੱਕ ਦੀਆਂ ਗੱਲਾਂ ਨੇ ਉਹਨਾਂ ਨੂੰ ਖੋਰਾ ਲਾਉਣ ਦੀ ਜਿਹੜੀ ਇੱਕ ਹੋਰ ਕੋਸ਼ਿਸ਼ ਆ ਉਹ ਨਾਕਾਮ ਹੋਈ ਹੈ। ਹਾਲ ਹੀ ਦੇ ਵਿੱਚ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਸਰੂਪ ਬਦਲਿਆ ਜਾ ਰਿਹਾ ਸੀ। ਇਹਦੀ ਸੈਨੇਟ ਦਾ ਆਕਾਰ ਨੱਬੇ ਤੋਂ ਘਟਾ ਕੇ ਇਕੱਤੀ ਕੀਤਾ ਜਾ ਰਿਹਾ ਸੀ। ਕੇਂਦਰ ਦਾ ਕੰਟਰੋਲ ਵਧਾਇਆ ਜਾ ਰਿਹਾ ਸੀ। ਵਿਦਿਆਰਥੀ ਸੰਘਰਸ਼ ਹੋਇਆ, Punjab ਦੇ ਲੋਕਾਂ ਨੇ ਕੁੱਲ ਮਿਲਾ ਕੇ ਸਾਥ ਦਿੱਤਾ ਅਤੇ ਸਰਕਾਰ ਨੂੰ, ਕੇਂਦਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਫਿਰ ਕੇਂਦਰ ਨੇ ਸੰਵਿਧਾਨ ਦੇ ਵਿੱਚ ਇੱਕ ਸੌ ਇਕੱਤੀਵੀਂ ਸੋਧ ਕਰਨ ਦੀ ਗੱਲ ਕੀਤੀ ਕਿ ਕਿ ਚੰਡੀਗੜ੍ਹ ਦੀ ਚੰਡੀਗੜ੍ਹ ਨੂੰ ਸੰਵਿਧਾਨ ਦੀ ਧਾਰਾ ਦੋ ਸੌ ਚਾਲੀ ਵਿੱਚ ਸ਼ਾਮਲ ਕੀਤਾ ਜਾ ਸਕੇ, ਇਹਦੇ ਉੱਤੇ ਆਪਣੇ ਪੈਰ ਹੋਰ ਪਸਾਰੇ ਜਾ ਸਕਣ, Punjab ਦਾ ਜਿਹੜਾ ਹੱਥ ਆ ਉਹ ਢਿੱਲਾ ਕੀਤਾ ਜਾ ਸਕੇ। ਉਹਦਾ ਵਿਰੋਧ ਹੋਇਆ, ਕੇਂਦਰ ਨੇ ਉਹ ਤੋਂ ਵੀ ਆਪਣੇ ਪੈਰ ਪਿੱਛੇ ਖਿੱਚ ਲਏ। ਸੋ ਕੁੱਲ ਮਿਲਾ ਕੇ ਤੀਜੀ ਗੱਲ ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਜਿਹਦੇ ਕੇਂਦਰ ਨੇ ਆਪਣੇ ਪੈਰ ਪਿੱਛੇ ਖਿੱਚੇ, ਉਹਦਾ ਇੱਕੋ ਇੱਕ ਕਾਰਨ ਇਹੀ ਆ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਆ ਰਹੀਆਂ ਅਤੇ ਭਾਜਪਾ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੀ। ਉਹ ਨਹੀਂ ਚਾਹੁੰਦੀ ਕਿ Punjabi ਕਿਸੇ ਤਰੀਕੇ ਨਾਰਾਜ਼ ਹੋਣ, ਕੋਈ ਮੋਰਚਾ ਲਾਉਣ ਦਾ ਉਹਨਾਂ ਨੂੰ ਮੌਕਾ ਮਿਲੇ। ਇਸ ਕਰਕੇ ਬੜੇ ਬੋਝ ਬੋਝ ਕੇ ਕਦਮ ਚੁੱਕੇ ਜਾ ਰਹੇ ਆ।
ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੇ ਵਿੱਚ ਹੋਏ ਇੱਕ ਨਿਵੇਕਲੇ ਮੁਕਾਬਲੇ ਦੀ, ਜਿਹਨੂੰ ਕਿ ਵਿਹਲਿਆਂ ਦਾ ਮੁਕਾਬਲਾ ਕਿਹਾ ਜਾ, ਵਿਹਲੇ ਬਹਿਣ ਦਾ ਮੁਕਾਬਲਾ ਕਿਹਾ ਗਿਆ ਆ। ਸੋ ਇਹ ਜਿਹੜਾ ਮੁਕਾਬਲਾ ਆ ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆਂ ਖੁਰਦ ਵਿੱਚ ਕਰਾਇਆ ਗਿਆ। ਜਦੋਂ ਪਹਿਲਾਂ ਇਹ ਖਬਰਾਂ ਆਈਆਂ ਕਿ ਮੁਕਾਬਲਾ ਹੋਣ ਲੱਗਾ ਤਾਂ ਸ਼ਾਇਦ ਇਹ ਲੱਗਾ ਕਿ ਇੱਕ ਮਜ਼ਾਕ ਆ ਵੀ ਕੋਈ ਵਿਹਲੜਾਂ ਦਾ ਮੁਕਾਬਲਾ ਕਰਾਉਣ ਲੱਗੇ ਆ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹ ਮੁਕਾਬਲਾ ਬੜਾ ਹੀ ਗੰਭੀਰ ਸੋਚ ਦੇ ਨਾਲ ਓਤ-ਪੋਤ ਆ ਤੇ ਬਹੁਤ ਹੀ ਚੰਗੀ ਸੋਚ ਦੇ ਨਾਲ ਇਹ ਮੁਕਾਬਲਾ ਕਰਾਇਆ ਜਾਣ ਲੱਗਾ, ਕਿਉਂਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਚਾਹੇ ਆਪਾਂ Punjab ਦੀ ਗੱਲ ਕਰ ਲਈਏ ਚਾਹੇ ਬਾਹਰ ਦੀ ਗੱਲ ਕਰ ਲਈਏ, ਹਰੇਕ ਬੰਦਾ ਫੋਨ ਨਾਲ ਬੱਝ ਚੁੱਕਾ ਆ, ਕੋਈ ਸੰਗਲੀ ਵੀ ਨਹੀਂ ਪਾਉਣੀ ਪੈਂਦੀ। ਅਤੇ ਜਿਹੜਾ ਫੋਨ ਦੇ ਨਾਲ ਘੰਟਿਆਂ ਬੱਧੀ ਜੁੜਾ ਰਹਿਣਾ, ਫੋਨ ਨੂੰ ਪਰੇ ਨਾ ਕਰ ਸਕਣਾ ਇੱਕ ਬਹੁਤ ਵੱਡੀ ਆਦਤ ਬਣ ਚੁੱਕੀ ਹੈ। ਸੋ ਇਹ ਮੁਕਾਬਲਾ ਇਹ ਕਰਾਇਆ ਗਿਆ ਕਿ ਤੁਸੀਂ ਫੋਨ ਤੋਂ ਬਿਨਾਂ ਕਿੰਨੇ ਘੰਟੇ ਰਹਿ ਸਕਦੇ ਆ, ਪਰੇ ਰਹਿ ਸਕਦੇ ਆ। ਸੋ ਜਿਹੜਾ ਬੰਦਾ ਵੱਧ ਪਰੇ ਰਹੂਗਾ ਉਹਨੂੰ ਫਿਰ ਜੇਤੂ ਐਲਾਨਿਆ ਜਾਊਗਾ। ਸੋ ਇਸ ਮੁਕਾਬਲੇ ਦੇ ਵਿੱਚ ਕੁੱਲ ਪਚਵੰਜਾ ਜਣਿਆਂ ਨੇ ਹਿੱਸਾ ਲਿਆ। ਇਹਦੇ ਵਿੱਚ ਕੋਈ ਉਮਰ ਦਾ ਰੌਲਾ ਨਹੀਂ ਸੀਗਾ, ਕੋਈ ਜਿਹੜਾ ਕਹਿ ਸਕਦੇ ਹਾਂ ਕਿ ਮਰਦ ਔਰਤ ਦਾ ਰੌਲਾ ਨਹੀਂ ਸੀ, ਕੋਈ ਵੀ ਇਹਦੇ ਵਿੱਚ ਭਾਗ ਲੈ ਸਕਦਾ ਸੀਗਾ। ਪਰ ਇਹਦੀਆਂ ਕੁਝ ਸ਼ਰਤਾਂ ਜਿਹੜੀਆਂ ਸਖਤੀ ਦੇ ਨਾਲ ਰੱਖੀਆਂ ਗਈਆਂ ਸੀਗੀਆਂ ਕਿ ਤੁਸੀਂ ਇਸ ਮੁਕਾਬਲੇ ਵਿੱਚ ਬਹਿਣ ਲੱਗਿਆਂ ਨਾ ਤਾਂ ਮੋਬਾਈਲ ਦੀ ਵਰਤੋਂ ਕਰ ਸਕਦੇ ਆ, ਨਾ ਤੁਸੀਂ ਕਿਸੇ ਨਾਲ ਝਗੜ ਸਕਦੇ ਆ, ਤੁਸੀਂ ਮੁਕਾਬਲੇ ਦੌਰਾਨ ਉੱਠ ਕੇ ਨਹੀਂ ਜਾ ਸਕਦੇ, ਤੁਰ ਨਹੀਂ ਸਕਦੇ, ਸੌਂ ਨਹੀਂ ਸਕਦੇ, ਕੁਝ ਖਾ ਪੀ ਨਹੀਂ ਸਕਦੇ ਅਤੇ ਇਸ ਤੋਂ ਇਲਾਵਾ ਤੁਸੀਂ ਵਾਸ਼ਰੂਮ ਨਹੀਂ ਜਾ ਸਕਦੇ। ਅਤੇ ਇਹ ਮਨਾਹੀਆਂ ਕੀਤੀਆਂ ਗਈਆਂ ਸੀਗੀਆਂ। ਅਤੇ ਇਹ ਮੁਕਾਬਲਾ ਜਿਹੜਾ ਜਦੋਂ ਸ਼ੁਰੂ ਹੋਇਆ ਤਾਂ ਕਈ ਤਾਂ ਦੋ ਘੰਟੇ ਬਾਅਦ ਹੀ ਪਰੇ ਹੋ ਗਏ, ਕੋਈ ਚਾਰ ਘੰਟੇ ਬਾਅਦ, ਕੋਈ ਛੇ ਘੰਟੇ ਬਾਅਦ ਰਹਿ ਨਾ ਹੋਇਆ। ਅਤੇ ਪਰ ਕੁੱਲ ਮੁਕਾਬਲਾ ਜਿਹੜਾ ਉਹ ਬੱਤੀ ਘੰਟੇ ਚੱਲਿਆ। ਬੱਤੀ ਘੰਟਿਆਂ ਬਾਅਦ ਦੋ ਜਾਣੇ ਇਕੱਠੇ ਜਿਹੜੇ ਆ ਜੇਤੂ ਐਲਾਨ ਦਿੱਤੇ ਗਏ ਆ। ਸੋ ਬੱਤੀਆਂ ਘੰਟਿਆਂ ਬਾਅਦ ਲਵਪ੍ਰੀਤ ਸਿੰਘ ਰੌਲੀ ਅਤੇ ਸਤਵੀਰ ਸਿੰਘ ਨੂੰ ਮੁਕਾਬਲੇ ਵਿੱਚ ਜੇਤੂ ਐਲਾਨਿਆ ਕਿ ਉਹਨਾਂ ਨੇ ਫੋਨ ਤੋਂ ਬਿਨਾਂ ਬੱਤੀ ਘੰਟੇ ਜਿਹੜੇ ਆ ਕੱਢੇ ਆ, ਅਤੇ ਦੂਜਾ ਇਨਾਮ ਜਿਹੜਾ ਢੁੱਡੀਕੇ ਦੇ ਚੰਨਣ ਸਿੰਘ ਨੂੰ ਦਿੱਤਾ ਗਿਆ। ਸੋ ਇਹ ਮੁਕਾਬਲਾ ਜਿਹੜਾ ਆ ਬੇਸ਼ੱਕ ਦੇਖਣ ਨੂੰ ਬੜਾ ਫਨੀ ਲੱਗਦਾ ਸੀਗਾ, ਪਰ ਅਸਲ ਦੇ ਵਿੱਚ ਇੱਕ ਸਮਾਜ ਨੂੰ ਬਹੁਤ ਹੀ ਗੰਭੀਰ ਸੁਨੇਹਾ ਦੇ ਕੇ ਗਿਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਫੋਨ ਨਾਲ ਇੰਨੇ ਜੁੜ ਗਏ ਹਾਂ ਕਿ ਆਪਣੀ ਸਿਹਤ ਵੀ ਖਰਾਬ ਕਰ ਰਹੇ ਹਾਂ, ਆਪਣਾ ਦਿਮਾਗ ਵੀ ਖਰਾਬ ਕਰ ਰਹੇ ਹਾਂ। ਅਤੇ Punjab ਦੇ ਵਿੱਚ ਅਜਿਹੇ ਮੁਕਾਬਲੇ ਹੋਰ ਕਰਵਾਉਣ ਦੀ ਲੋੜ ਆ, ਬਲਕਿ ਇਕੱਲੇ Punjab ਨਹੀਂ, ਹਰੇਕ ਥਾਂ ਕਰਵਾਉਣ ਦੀ ਲੋੜ ਆ, ਤਾਂ ਕਿ ਜਿਹੜੀ ਫੋਨ ਦੀ ਲਤ ਆ ਇਹ ਤੋਂ ਕਿਸੇ ਤਰੀਕੇ ਛੁਟਕਾਰਾ ਹੋ ਸਕੇ, ਕਿਉਂਕਿ ਇਹ ਸਿਰਫ ਸਾਡੀ ਸਿਹਤ ਦਾ, ਸਾਡੀਆਂ ਅੱਖਾਂ ਦਾ, ਦਿਮਾਗ ਦਾ ਨੁਕਸਾਨ ਨਹੀਂ ਕਰ ਰਿਹਾ, ਬਲਕਿ ਇਹਦੇ ਨਾਲ ਨੈਰੇਟਿਵ ਫੈਲਾਏ ਜਾਂਦੇ ਆ। ਸਰਕਾਰਾਂ ਜਿਹੜੀਆਂ ਉਹ ਪਹਿਲਾਂ ਟੀ ਵੀ ਦੇ ਰਾਹੀਂ, ਮੀਡੀਆ ਦੇ ਰਾਹੀਂ ਲੋਕਾਂ ਨੂੰ ਕੰਟਰੋਲ ਕਰਦੀਆਂ ਸੀ, ਅੱਜ ਕੱਲ੍ਹ ਤੁਹਾਡੀਆਂ ਆਦਤਾਂ ਦੇ ਜ਼ਰੀਏ ਤੁਹਾਡੇ ਫੋਨ ਤੋਂ ਕੰਟਰੋਲ ਕੀਤਾ ਜਾ ਰਿਹਾ ਸਾਰਾ ਕੁਛ। ਸੋ ਜਿੰਨੀ ਜਲਦੀ ਇਹ ਗੱਲ ਸਮਝ ਲਈ ਜਾਊਗੀ ਉਨਾ ਹੀ ਜਿਹੜਾ ਮਨੁੱਖ ਬਚ ਸਕਦਾ ਆ, ਅਦਰਵਾਈਜ਼ ਅਸੀਂ ਇੱਕ ਮਸ਼ੀਨਾਂ ਬਣ ਕੇ ਰਹਿ ਜਾਵਾਂਗੇ ਜਿਨ੍ਹਾਂ ਨੂੰ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਵਰਤਦੀਆਂ ਰਹਿਣਗੀਆਂ। ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।